ਤੂੰ ਕਰਨ ਕਾਰਣ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਏਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਅੱਜ ਆਪਾਂ ਕਲਗੀਆਂ ਵਾਲੇ ਪਾਤਸ਼ਾਹ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਸਾਹਿਬ ਕਮਾਲ, ਜਿਨ੍ਹਾਂ ਦੇ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁੱਜਰ ਕੌਰ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਗੁਰੂ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਲਾਲਾਂ ਨੂੰ ਜਿਸ ਵੇਲੇ ਸਰਹੰਦ ਲਿਆਂਦਾ ਗਿਆ, ਠੰਡੇ ਬੁਰਜ ਵਿੱਚ ਉਹਨਾਂ ਨੂੰ ਕੈਦ ਕਰ ਦਿੱਤਾ। 7 ਤੇ 9 ਸਾਲ ਦੀਆਂ ਛੋਟੀਆਂ-ਛੋਟੀਆਂ ਉਮਰਾਂ, 80 ਸਾਲ ਦੇ ਲਗਭਗ ਮਾਤਾ, ਮਾਤਾ ਗੁੱਜਰ ਕੌਰ।
ਰਾਤ ਹੈ ਤੇ ਦਾਦੀ ਮਾਂ ਕਹਿੰਦੀ, ਆਓ ਬੱਚਿਓ, ਤੁਹਾਨੂੰ ਮੈਂ ਨਿੱਘ ਦਿੰਦੀ ਹਾਂ। ਸਾਹਿਬਜ਼ਾਦੇ ਪੁੱਛਦੇ ਆ, ਦਾਦੀ ਮਾਂ, ਇੱਥੇ ਤਾਂ ਕੋਈ ਰਜਾਈ, ਕੰਬਲ ਜਾਂ ਅੱਗ ਨਹੀਂ ਬਲ ਰਹੀ ਜਿਹਦਾ ਤੁਸੀਂ ਨਿੱਘ ਦਿਓ। ਦਾਦੀ ਕਹਿਣ ਲੱਗੀ, ਨਹੀਂ, ਤੁਹਾਨੂੰ ਅੱਜ ਮੈਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਦਾ ਨਿੱਘ ਦਿਆਂ, ਉਸ ਤੱਤੀ ਤਵੀ। ਜਿਸ ਵੇਲੇ ਸ਼ਹੀਦੀ ਕਥਾਵਾਂ ਸੁਣਾਈਆਂ, ਮਾਂ ਗਾਉਂਦੀ ਗਈ, ਬੱਚੇ ਜਾਗਦੇ ਰਹੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਇੱਕ ਗੱਲ ਸਾਨੂੰ ਵੀ ਅੱਜ ਯਾਦ ਰੱਖਣੀ, ਜਦੋਂ ਅਸੀਂ ਭਟਕਦੇ ਹਾਂ, ਜਦੋਂ ਸਾਨੂੰ ਇੱਕ ਤੋਂ ਭਰੋਸਾ ਉੱਠ ਜਾਂਦਾ ਹੈ, ਇੱਕੋ ਗੱਲ ਯਾਦ ਰੱਖਣੀ ਹੈ ਕਿ ਸਾਡਾ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਦਾਦੀ ਮਾਂ ਨੇ ਆਖਿਆ, ਪੁੱਤਰ ਜਿੱਥੇ ਮਰਜ਼ੀ ਚਲੇ ਜਾਓ, ਜਾਨੂੰ ਜਿੱਥੇ ਤੁਹਾਨੂੰ ਲੈ ਜਾਣਗੇ ਕੋਈ ਗੱਲ ਨਹੀਂ, ਪਰ ਇਸ ਗੱਲ ਦਾ ਖਿਆਲ ਰੱਖਿਓ, ਤੁਹਾਡਾ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ ਹੈ। ਪਹਿਲੇ ਦਿਨ ਪੇਸ਼ੀ ਹੁੰਦੀ ਆ, ਵੱਡਾ ਗੇਟ ਬੰਦ ਕਰ ਦਿੰਦੇ ਆ, ਛੋਟਾ ਖੋਲ੍ਹ ਦਿੰਦੇ, ਖਿੜਕੀ ਖੋਲ੍ਹ ਦਿੰਦੇ, ਅੰਦਰ ਆਉਣਗੇ, ਇਹਨਾਂ ਦੇ ਸਿਰ ਝੁਕ ਜਾਣਗੇ, ਅਸੀਂ ਕਵਾਂਗੇ ਅਸੀਂ ਇਹਨਾਂ ਦੇ ਸਿਰ ਝੁਕਾ ਦਿੱਤੇ, ਕਿਉਂਕਿ ਉਹ ਕਹਿੰਦੇ ਸਨ, ਜੋ ਅੱਜ ਵੀ ਅਸੀਂ ਪੜ੍ਹਦੇ ਹਾਂ, ਕੋਈ ਜ਼ੁਲਮ ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ, ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ। ਜਿਸ ਵੇਲੇ ਸਾਹਿਬਜ਼ਾਦੇ ਅੰਦਰ ਵੜਦੇ ਆ, ਜੁੱਤੀ ਦੀ ਨੋਕ ਉਹਨਾਂ ਨੂੰ ਦਿਖਾਉਂਦੇ, ਸਿਰ ਨਹੀਂ ਝੁਕਾਏ। ਉਹ ਜਿਹੜੇ ਨਾਲ ਸਨ ਕਿਹਾ ਵੀ ਸਿਜਦਾ ਕਰੋ, ਵਜ਼ੀਰ ਖਾਨ ਬੈਠਾ ਹੈ। ਉਹ ਕਹਿੰਦੇ ਅਸੀਂ ਤਾਂ ਰੋਜ਼ ਪੜ੍ਹਦੇ ਹਾਂ, ਅਸੀਂ ਉਹਨੂੰ ਨਮਸਕਾਰ ਕਰਦੇ ਹਾਂ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਅਸੀਂ ਤਾਂ ਹੁਣ ਸੁਣ ਕੇ ਆਏ ਹਾਂ ਦਾਦੀ ਦੇ ਕੋਲ, ਜੀਤ ਫਿਰੇ ਸਭ ਦੇਸ ਦਿਸਾਨ ਕੋ ਬਾਜਤ ਢੋਲ ਮਰਦੰਗ ਨਗਾਰੇ, ਗੂਜਤ ਗੂੜ ਗਜਾਨ ਕੇ ਸੁੰਦਰ ਹਿਸਤ ਹੈ ਹਜਰਾਜ ਹਜ਼ਾਰੇ, ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਣੀ ਨੀ ਜਾਤ ਵਿਚਾਰੇ, ਸ੍ਰੀ ਪਦ ਸ੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਇਦਾਂ ਦੇ ਰਾਜੇ ਤਾਂ ਬਹੁਤ ਘੁੰਮਦੇ ਫਿਰਦੇ।
ਕਿਉਂਕਿ ਜਿੱਦਣ ਅਸੀਂ ਉਹਨੂੰ ਨੇੜੇ ਸਮਝਾਂਗੇ, ਸਾਰੇ ਡਰ ਖਤਮ ਹੋ ਜਾਣਗੇ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਦਣ ਇਹ ਸਮਝ ਲਿਆ ਗੁਰ ਮੇਰੇ ਸੰਗ ਸਦਾ ਹੈ ਨਾਲ, ਜਦੋਂ ਇਹ ਸਮਝ ਲਿਆ ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਭੂਤ। ਉਹ ਮੇਰਾ ਮਾਲਕ, ਮੇਰਾ ਪਰਮੇਸ਼ਰ ਮੇਰੇ ਨਾਲ, ਮੈਨੂੰ ਕਿਸੇ ਪ੍ਰਕਾਰ ਦਾ ਡਰ। ਅਸੀਂ ਜਿਸ ਵੇਲੇ ਇਤਿਹਾਸ ਨੂੰ ਪੜ੍ਹਦੇ ਸੁਣਦੇ ਨਾ ਸਾਧ ਸੰਗਤ ਜੀ, ਕਈ ਕਹਿੰਦੇ ਬੜਾ ਦੁੱਖ ਆ। ਠੀਕ ਆ, ਦੁਨਿਆਵੀ ਤੌਰ ਤੇ ਆਪਾਂ ਦੇਖਦੇ ਹਾਂ, ਪਰ ਜਿਹੜਾ ਬਾਣੀ ਇਹ ਪੜ੍ਹਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਪੜ੍ਹ ਰਿਹਾ, ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਅੰਦਰ ਤਾਂ ਹਮੇਸ਼ਾ ਖੇੜਾ ਹੈ, ਖੁਸ਼ੀ ਹੈ। ਉਹਨਾਂ ਨੂੰ ਦੁਖੀ ਦੁਨੀਆ ਦੀ ਤਾਕਤ ਕੀ ਪਰੇਸ਼ਾਨ ਕਰ ਸਕਦੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਬਣ। ਹੋ ਸਕਦਾ ਕੋਈ ਦੁਨੀਆ ਦੀ ਤਾਕਤ ਤੰਗ ਕਰ। ਅਸੀਂ ਤਾਂ ਪੜ੍ਹਦੇ ਹਾਂ ਦੁੱਖ ਦਾਰੂ ਸੁਖ ਰੋਗ ਪਿਆ, ਜਾਂ ਸੁਖ ਤਾਮ ਨਾ ਹੋ। ਬੜੇ ਡਰਾਵੇ ਦਿੱਤੇ ਗਏ ਸਾਹਿਬਜ਼ਾਦੇ, ਬਹੁਤ ਡਰਾਵੇ ਦਿੱਤੇ, ਲਾਲਚ ਦਿੱਤੇ ਗਏ, ਪਰ ਕਿੱਥੇ? ਉਹਨੇ ਆਖਿਆ ਤੁਸੀਂ ਕਾਹਦੇ ਇਹਨਾਂ ਦੀਆਂ ਮਿੰਨਤਾਂ ਕਰਦੇ? ਵਜ਼ੀਰ ਖਾਨ ਕਲਪ ਗਿਆ, ਇਹਨਾਂ ਨੂੰ ਛੱਡ ਦਿਓ, ਸਵੇਰੇ ਆ ਕੇ ਮਾਫੀ ਮੰਗਣਗੇ ਜਾਂ ਇੰਨੀ ਠੰਡ ਦੇ ਵਿੱਚ ਇਹਨਾਂ ਦੀ ਮੌਤ ਹੋ ਜਾਏਗੀ, ਮੌਤ ਹੋ ਜਾਏਗੀ ਇਹਨਾਂ ਦੀ, ਆਪੇ ਮਾਫੀ ਮੰਗਣਗੇ। ਉਹਨਾਂ ਨੂੰ ਕੀ ਪਤਾ ਇਹ ਕਲਗੀਆਂ ਵਾਲੇ ਪਾਤਸ਼ਾਹ ਦੇ ਸਪੂਤ ਆ, ਜਿਨ੍ਹਾਂ ਨੇ ਲਲਕਾਰ ਕੇ ਆਖਿਆ ਸੀ, ਹਮੇਂ ਫੂਲ ਮਤ ਸਮਝਣਾ, ਹਮ ਕਾਂਟੋਂ ਸੇ ਵੀ ਤੀਖੇ ਹਾਂ, ਸਰ ਕਟਾ ਸਕਤੇ ਹੈਂ ਜੇ ਅੱਬਾ ਸੇ ਸੀਖੇ। ਅਸੀਂ ਤਾਂ ਉਸ ਦਾਦੇ ਦੇ ਪੋਤੇ ਹਾਂ ਜਿਹਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਆਪਣਾ ਸੀਸ ਕਟਵਾ ਦਿੱਤਾ, ਧਰਮ ਦੀ ਰੱਖਿਆ ਕੀਤੀ। ਕਿਉਂਕਿ ਹਮੇਸ਼ਾ ਖੇੜਾ ਹੈ, ਇਸ ਖੇੜੇ ਨੂੰ ਖਤਮ ਕਰਨ ਜੋ ਅਸੀਂ ਪੜ੍ਹਦੇ ਹਾਂ ਨਾ, ਨਾਨਕ ਭਗਤਾਂ ਸਦਾ ਵਿਗਾਸ, ਵਿਗਾਸ ਕਹਿੰਦੇ ਖੁਸ਼ੀ, ਖੇੜਾ। ਇਸ ਖੁਸ਼ੀ ਨੂੰ ਖਤਮ ਕਰਨ ਵਾਸਤੇ ਗੁਰੂ ਅਰਜਨ ਸਾਹਿਬ ਨੂੰ ਤਤੀਆਂ ਤਵੀਆਂ ਤੇ ਬਿਠਾਇਆ ਗਿਆ। ਉਬਲਦੀ ਰੇਤ ਉੱਪਰ ਬਾਈ ਗਈ, ਗਰਮ ਪਾਣੀ ਦੇ ਵਿੱਚ ਸਤਿਗੁਰ ਦਾ ਸਰੀਰ ਉਬਾਲਿਆ ਗਿਆ। ਪਰ ਨਾਨਕ ਭਗਤਾਂ ਸਦਾ ਵਿਗਾਸ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਇੱਕ ਸਰੀਰ ਪਿਆ ਜਿਹਦੇ ਦੋ ਟੁਕੜੇ ਆ ਭਾਈ ਮਤੀ ਦਾ, ਇੱਕ ਸਰੀਰ ਪਿਆ ਜਿਹੜਾ ਅੱਧ ਸੜਿਆ ਭਾਈ ਸਤੀ ਦਾ, ਇੱਕ ਸਰੀਰ ਉਹ ਹੈ ਜਿਹੜਾ ਹੱਡੀਆਂ ਹੱਡੀਆਂ ਮਾਸ ਹੈ ਹੀ ਕੋਈ ਨਹੀਂ ਭਾਈ ਦਿਆਲਾ ਜੀ।
ਪਰ ਸਤਿਗੁਰੂ ਕਹਿੰਦੇ ਨਾਨਕ ਭਗਤਾਂ ਸਦਾ ਵੀ ਅੰਦਰ ਖੇੜਾ ਹੀ ਹੈ। ਧੰਨ ਸਿੱਖੀ, ਧੰਨ ਸਿੱਖੀ। ਗੁਰੂ ਤੇਗ ਬਹਾਦਰ ਸਾਹਿਬ ਨੂੰ ਜਲਾਦ ਨੇ ਕਿਹਾ ਸੀ, ਤੁਸੀਂ ਖੁਸ਼ ਹੋ ਰਹੇ ਹੋ, ਤੁਹਾਡੇ ਚਿਹਰੇ ਤੇ ਮੁਸਕਰਾਹਟ ਹੈ। ਕਹਿਣ ਲੱਗੇ ਨਾ, ਜਿਹੜਾ ਟੀਚਰ, ਜਿਹੜਾ ਅਧਿਆਪਕ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਹੈ ਨਾ, ਤੇ ਜਦੋਂ ਬੱਚੇ ਵਧੀਆ ਨੰਬਰ ਲੈ ਕੇ ਪਾਸ ਹੁੰਦੇ ਤੇ ਅਧਿਆਪਕ ਬੜਾ ਖੁਸ਼ ਹੁੰਦਾ ਹੈ, ਅੱਜ ਮੇਰੇ ਸਿੱਖ ਬਹੁਤ ਨੰਬਰ ਲੈ ਕੇ ਪਾਸ ਹੋਏ ਆ ਤੇ ਮੈਨੂੰ ਖੁਸ਼ੀ ਹੈ ਨਾ। ਨਾਨਕ ਭਗਤਾਂ ਸਦਾ ਵਿਗਾਸ। ਤੇ ਸ਼ਾਮ ਨੂੰ ਜਦੋਂ ਆਏ ਨਾ ਦਾਦੀ ਦੇ ਕੋਲ, ਦਾਦੀ ਤੇਰੇ ਪੁੱਤਰ ਦੀ ਪੱਗ ਉੱਚੀ ਕਰਕੇ ਆਏ ਆ, ਤੂੰ ਕਿਹਾ ਸੀ ਨਾ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਆਓ ਬੇਟਾ ਤੁਹਾਨੂੰ ਅੱਜ ਫੇਰ ਨਿੱਘ ਦਿੰਦੀ ਹਾਂ। ਉਹ ਰਾਤ ਸੀ, ਉੱਥੇ ਅਸੀਂ ਨਹੀਂ ਭੁੱਲ ਸਕਦੇ ਬਾਬਾ ਮੋਤੀ ਮਹਿਰਾ ਜੀ। ਬਾਬਾ ਮੋਤੀ ਮਹਿਰਾ ਜੀ ਨੇ ਆਪਣੇ ਘਰ ਗਏ, ਵੈਸੇ ਉੱਥੇ ਦੇ ਰਸੋਈਏ ਸਨ, ਸੂਬੇ ਦੀ ਕਚਹਿਰੀ ਜਿਹੜੀ ਰਸੋਈ ਸੀ ਉਹਦੇ ਰਸੋਈਏ ਸਨ, ਕਿਉਂਕਿ ਇਹ ਕੱਲ੍ਹ ਵੀ ਮੈਂ ਬਿੰਦ ਕੇ 8 ਬੁਰਜ ਸੀਗੇ ਉੱਥੇ ਸਰਹੰਦ ਦੇ ਵਿੱਚ। ਇਹ 8ਵਾਂ ਬੁਰਜ ਠੰਡਾ ਬੁਰਜ, ਜਿਹੜਾ ਗਰਮੀਆਂ ਦੇ ਵਿੱਚ ਵੀ ਠੰਡਾ ਰਹਿੰਦਾ ਸੀ। ਜਦੋਂ ਦਿੱਲੀ ਤੋਂ ਲਾਹੌਰ ਜਾਂਦੇ ਸੀ, ਅਫਸਰ ਜਾਂਦੇ ਸੀ, ਰਾਜੇ ਮਹਾਰਾਜੇ ਜਾਂਦੇ ਸੀ, ਉੱਥੇ ਰੁਕਦੇ ਸੀ, ਏਸੀ ਨਹੀਂ ਹੁੰਦੇ ਸੀ, ਉਹੀ ਇੰਨਾ ਠੰਡਾ ਹੁੰਦਾ ਸੀ, ਉਹਦਾ ਨਾਮ ਹੀ ਠੰਡਾ ਬੁਰਜ ਹੈ। ਉੱਥੇ ਰੁਕਣ ਵਾਲਿਆਂ ਵਾਸਤੇ ਖਾਣ ਪੀਣ ਦਾ ਇੰਤਜ਼ਾਮ ਬਾਬਾ ਮੋਤੀ ਮਹਿਰਾ ਕਰਦਾ ਸੀ। ਇਤਿਹਾਸ ਦੇ ਵਿੱਚ ਇਹ ਵੀ ਨਵੀਂ ਖੋਜ ਆਈ ਹੈ, ਭਾਈ ਹਿੰਮਤ ਸਿੰਘ ਜੀ ਜਿਹੜੇ ਪਿਆਰੇ ਸਨ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਬਾਬਾ ਮੋਤੀ ਮਹਿਰਾ ਜੀ ਹੈ। ਕਹਿੰਦੇ ਬਾਬਾ ਮੋਤੀ ਮਹਿਰਾ ਘਰੋਂ ਨਿਕਲਦਾ ਹੈ। ਮਾਂ ਨੇ ਆਖਿਆ, ਪੁੱਤਰ ਜੋ ਮਰਜ਼ੀ ਹੋ ਜਾਏ, ਜਾਨ ਚਲੀ ਜਾਏ, ਪਰ ਆਪਾਂ ਉਹਨਾਂ ਦੀ ਸੇਵਾ ਕਰਨੀ ਹੈ ਜਿਨ੍ਹਾਂ ਨੇ ਸਾਡੇ ਵਾਸਤੇ ਇੰਨੇ ਦੁੱਖ ਉਠਾਏ ਆ। ਰਾਤ ਦਾ ਸਮਾਂ ਸੀ, ਦੁੱਧ ਗਰਮ ਕਰਕੇ ਲੈ ਗਿਆ, ਜੋ ਮੇਵੇ ਮਿਲੇ ਘਰੋਂ ਲੈ ਗਿਆ। ਪਰ ਉਹਨੂੰ ਇਹ ਵੀ ਪਤਾ ਵੀ ਜਿਹੜੇ ਇੱਥੇ ਪਹਿਰੇ ਤੇ ਖੜੇ ਆ, ਇਹ ਲਾਲਚੀ ਬਿਰਤੀ ਦੇ ਲੋਕ। ਲੋਭੀ ਕਾ ਤਨ ਪ੍ਰਾਣ ਆਧਾਰ, ਜਿਹੜਾ ਲੋਭੀ ਹੁੰਦਾ ਨਾ, ਉਹਦੇ ਵਾਸਤੇ ਧਨ ਹੀ ਸਭ ਕੁਝ ਹੁੰਦਾ। ਲੋਭੀ ਕਾ ਧਨ ਪ੍ਰਾਣ ਆਧਾਰ। ਉਹਨਾਂ ਨੇ ਰੋਕਿਆ ਬਾਬਾ ਮੋਤੀ ਮਹਿਰੇ ਨੂੰ, ਉਹਨਾਂ ਨੂੰ ਮੋਹਰਾਂ ਦਿੱਤੀਆਂ, ਜਾਓ। ਉੱਪਰ ਚੜ੍ਹ ਗਿਆ। ਜਦੋਂ ਗਿਆ ਨਾ, ਮਾਤਾ ਜੀ ਨੇ ਪੁੱਛਿਆ ਕੌਣ ਹੈ? ਤੁਹਾਡਾ ਸੇਵਕ ਹਾਂ, ਮੈਂ ਸੇਵਾ ਕਰਨ ਆਇਆ, ਮੈਨੂੰ ਸੇਵਾ ਕਰਨ ਦਿਓ। ਦੁੱਧ ਪਿਲਾਇਆ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੇ ਦੁੱਧ ਛਕਿਆ। ਮਾਤਾ ਜੀ ਕੱਲ੍ਹ ਫੇਰ ਆਵਾਂਗਾ। ਮਾਤਾ ਜੀ ਨੇ ਕਿਹਾ ਸੀ, ਪੁੱਤਰ ਤੂੰ ਸੇਵਾ ਕਰ ਲਈ ਨਾ, ਕੱਲ੍ਹ ਨਾ ਆਈਂ। ਕਿਉਂ ਮਾਤਾ ਜੀ?
ਕਹਿਣ ਲੱਗੇ, ਦਾਦੀ ਮਾਂ ਨੇ ਕਿਹਾ ਸੀ, ਮਾਤਾ ਗੁੱਜਰ ਕੌਰ ਨੇ, ਮੈਂ ਇੰਨੇ ਪੁੱਤ ਪੋਤਰਿਆਂ ਦੀ ਸ਼ਹਾਦਤ ਨਹੀਂ ਦੇਖ ਸਕਦੀ, ਕਿਉਂਕਿ ਜਿਹੜੇ ਤੇਰੇ ਪੁੱਤ ਆ ਨਾ, ਉਹ ਵੀ ਤਾਂ ਮੇਰੇ ਪੋਤਰੇ ਆ ਨਾ, ਮੈਂ ਇੰਨੀਆਂ ਸ਼ਹਾਦਤਾਂ ਨਹੀਂ ਦੇ ਸਕਦੀ। ਕਹਿਣ ਲੱਗੇ, ਕੁਛ ਵੀ ਹੋ ਜਾਏ, ਮੈਂ ਕੱਲ੍ਹ ਵੀ ਦੁੱਧ ਲੈ ਕੇ ਆਵਾਂਗਾ। ਦਾਦੀ ਨੇ ਕਿਹਾ ਸੀ, ਮਾਤਾ ਗੁੱਜਰ ਕੌਰ ਨੇ, ਪੁੱਤਰਾ ਇੰਨਾ ਤੂੰ ਦੁੱਧ ਨਹੀਂ ਪਿਲਾਉਣਾ ਜਿੰਨਾ ਇਹਨਾਂ ਨੇ ਤੇਰਾ ਖੂਨ ਨਿਚੋੜ ਦੇਣਾ, ਤੂੰ ਇੰਨਾ ਦੁੱਧ ਨਹੀਂ ਪਿਲਾਉਣਾ ਜਿੰਨਾ ਤੇਰੇ ਇਹਨਾਂ ਦੇ ਤੁਹਾਡਾ ਖੂਨ ਨਿਚੋੜ ਦੇਣਾ। ਇਸੇ ਤਰ੍ਹਾਂ ਹੋਇਆ ਸਾਧ ਸੰਗਤ। ਆ ਵੈਸੇ ਨਾ ਫੋਟੋਆਂ ਤੇ ਗਲਤ ਬਣਾਇਆ ਜਾਂਦਾ, ਉਹਨੂੰ ਕਹਿੰਦੇ ਬੇਲਣਾ। ਵੈਸੇ ਸੀ ਕੋਹਲੂ ਸੀ, ਕੋਹਲੂ ਦੇ ਵਿੱਚ ਜਿਹੜਾ ਕੋਹਲੂ ਵਿੱਚ ਤੇਲ ਨਿਕਲਦਾ ਨਾ, ਉਸ ਲੱਕੜੀ ਦਾ ਕੋਹਲੂ ਸੀ। ਜਿਸ ਵੇਲੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਪੂਰੇ ਪਰਿਵਾਰ ਨੂੰ, ਬਾਬਾ ਮੋਤੀ ਮਹਿਰੇ ਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਕਸੂਰ ਕਿ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਜਦੋਂ ਉਹਦਾ ਜਵਾਨ ਪੁੱਤਰ ਕੋਹਲੂ ਦੇ ਵਿੱਚ ਸਿੱਟਿਆ ਗਿਆ ਜੀਂਦੇ ਨੂੰ, ਕੜਕ ਕੜਕ ਕਰਕੇ ਹੱਡੀਆਂ ਦੀ ਆਵਾਜ਼ ਆਉਂਦੀ ਹੈ, ਜਿੱਥੋਂ ਤੇਲ ਨਿਕਲਦਾ ਉੱਥੋਂ ਖੂਨ ਦੀ ਧਾਰ ਨਿਕਲਦੀ, ਖੂਨ ਨਿਕਲ ਰਿਹਾ। ਬਾਬਾ ਮੋਤੀ ਮਹਿਰਾ ਰੋਣ ਲੱਗ ਪਿਆ ਤੇ ਜਿਹੜੇ ਨਾਲ ਖੜੇ ਸੀ ਉਹ ਕਹਿਣ ਕਿ ਤੈਨੂੰ ਕਿਹਾ ਸੀ ਨਾ, ਨਾ ਜਾ ਦੁੱਧ ਪਿਲਾਉਣ ਵਾਸਤੇ, ਹੁਣ ਰੋਂਦਾ ਪਿਆ ਤੂੰ। ਉਹ ਕਹਿਣ ਲੱਗਾ, ਮੈਂ ਇਸ ਕਰਕੇ ਨਹੀਂ ਰੋ ਰਿਹਾ ਕਿ ਮੇਰਾ ਪੁੱਤਰ ਸ਼ਹੀਦ ਹੋ ਰਿਹਾ, ਮੈਂ ਇਸ ਕਰਕੇ ਰੋ ਰਿਹਾ, ਮੇਰੀ ਮਾਂ ਨੇ ਕਿਹਾ ਸੀ, ਮਾਤਾ ਗੁੱਜਰ ਕੌਰ ਨੇ ਕਿਹਾ ਸੀ, ਪੁੱਤਰਾ ਜਿੰਨਾ ਤੂੰ ਦੁੱਧ ਨਹੀਂ ਪਿਲਾਉਣਾ ਜਿੰਨਾ ਇਹਨਾਂ ਨੇ ਤੇਰਾ ਖੂਨ ਨਿਚੋੜ ਦੇਣਾ। ਮੈਂ ਦੇਖ ਰਿਹਾ, ਮੈਂ ਇੰਨਾ ਖੂਨ ਨਿਚੋੜਨਾ ਸੀ ਤੇ ਮੈਨੂੰ ਦੁੱਧ ਤਾਂ ਪਿਲਾਉਣ ਦਿੰਦੇ, ਮੈਂ ਤਾਂ ਇੱਕ ਗੜਵਾ ਹੀ ਦੁੱਧ ਦਾ ਪਿਲਾਇਆ ਨਾ, ਕਿੰਨਾ ਖੂਨ ਨਿਚੋੜਿਆ। ਜੇ ਮੈਨੂੰ ਪਤਾ ਲੱਗਦਾ ਇੰਨਾ ਖੂਨ ਨਿਚੋੜਨਾ ਤਾਂ ਮੈਂ ਤਾਂ ਫਿਰ ਰੱਜ ਕੇ ਸੇਵਾ ਕਰਦਾ, ਮੈਂ ਇਸ ਕਰਕੇ ਰੋ ਰਿਹਾ ਹਾਂ। ਉਹਦੇ ਪੂਰੇ ਪਰਿਵਾਰ ਨੂੰ, ਉਹਦੀ ਮਾਂ ਨੂੰ, ਉਹਦੀ ਘਰਵਾਲੀ ਨੂੰ, ਬਾਬਾ ਮੋਤੀ ਮਹਿਰੇ ਨੂੰ ਸ਼ਹੀਦ ਕਰ ਦਿੱਤਾ। ਦੂਸਰਾ ਦਿਨ ਹੋਇਆ, ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ, ਗਥਾਵਾਂ ਸੁਣਾਈਆਂ, ਸ਼ਹੀਦੀ ਗਥਾਵਾਂ ਦੇ ਨਾਲ ਉਹਨਾਂ ਦੇ ਮਨ ਨੂੰ ਪੱਕਾ ਕੀਤਾ। ਪੁੱਤਰੋ ਘਬਰਾਉਣਾ ਨਹੀਂ ਹੈ। ਬਾਬਾ ਫਤਿਹ ਸਿੰਘ ਨੂੰ ਆਖਿਆ, ਫਤਿਹ ਸਿੰਘ ਤੇਰਾ ਜਨਮ ਜਦੋਂ ਹੋਇਆ ਨਾ, ਤੇਰੇ ਪਿਤਾ ਨੇ ਤੇਰਾ ਨਾਮ ਫਤਿਹ ਸਿੰਘ ਰੱਖਿਆ, ਤੇਰੇ ਨਾਮ ਤੇ ਅਨੰਦਪੁਰ ਸਾਹਿਬ ਕਿਲ੍ਹਾ ਬਣਾਇਆ, ਫਤਿਹਗੜ੍ਹ ਸਾਹਿਬ। 7 ਮਹੀਨੇ ਦਾ ਘੇਰਾ ਪਾਇਆ, ਤੂੰ ਉੱਥੇ ਵੀ ਫਤਿਹ ਪ੍ਰਾਪਤ ਕਰ ਲਈ। ਸਰਸਾ ਤੇ ਪਰਿਵਾਰ ਦਾ ਵਿਛੋੜਾ ਹੋਇਆ, ਫਤਿਹ ਸਿੰਘ ਤੂੰ ਉੱਥੇ ਵੀ ਫਤਿਹ ਪ੍ਰਾਪਤ ਕਰ ਲਈ। ਕੁੰਮਾ ਮਾਸ਼ਕੀ ਦਾ ਘਰ ਹੋਵੇ, ਗੰਗੂ ਬ੍ਰਾਹਮਣ ਦਾ ਘਰ ਹੋਵੇ, ਮੋਰਿੰਡੇ ਦੀ ਕੋਤਵਾਲੀ ਹੋਵੇ, ਉੱਥੇ ਵੀ ਫਤਿਹ ਪ੍ਰਾਪਤ ਕਰ ਲਈ। ਇੱਕ ਰਾਤ ਵੀ ਨਿਕਲ ਗਈ ਹੈ ਠੰਡੇ ਬੁਰਜ ਵਿੱਚ, ਦੇਖੀ ਕੱਲ੍ਹ ਨਾ ਘਬਰਾ ਜਾਈਂ। ਉਹ 7 ਸਾਲ ਦਾ ਨਾ, ਸਾਧ ਸੰਗਤ ਜੀ 1.75 ਸਾਲ ਦੀ ਉਮਰ ਸੀ ਬਾਬਾ ਫਤਿਹ ਸਿੰਘ ਦੀ, ਜਿੱਦਣ ਮਾਤਾ ਜੀਤ ਕੌਰ ਜੀ ਚੜ੍ਹਾਈ ਕਰ ਗਈ।
ਬੱਚਾ ਤਾਂ ਦੁੱਧ ਮੰਗਦਾ ਹੈ ਨਾ। ਜਦੋਂ ਸੰਸਕਾਰ ਕਰਕੇ ਆਏ ਨਾ ਮਾਤਾ ਜੀਤ ਕੌਰ ਦਾ, ਦੁੱਧ ਮੰਗਿਆ ਸੀ ਤੇ ਮਾਤਾ ਗੁੱਜਰ ਕੌਰ ਰੂੰ ਦੀਆਂ ਪੂਣੀਆਂ ਬਣਾ ਬਣਾ ਕੇ ਫਤਿਹ ਸਿੰਘ ਨੂੰ ਪਿਲਾਉਂਦੀ ਹੁੰਦੀ ਸੀ। ਆਪਣੇ ਹੱਥੀਂ ਪਾਲਿਆ ਫਤਿਹ ਸਿੰਘ ਨੂੰ ਮਾਤਾ ਗੁੱਜਰ ਕੌਰ। ਅੱਜ 7 ਸਾਲ ਦਾ ਹੋ ਗਿਆ। ਕਦੇ ਕਹਿੰਦਾ ਵੀ ਸੀ ਮੈਨੂੰ ਗੋਦੀ ਚੁੱਕ ਲਓ, ਮਾਂ ਗੋਦੀ ਵੀ ਚੁੱਕ ਲੈਂਦੀ ਸੀ ਦਾਦੀ। ਕਿੰਨਾ ਵਿਖੜਾ ਪੈਂਡਾ ਚੱਲ ਰਿਹਾ ਸੀ ਤੇ ਦਾਦੀ ਗੋਦੀ ਵੀ ਚੁੱਕਦੀ। ਕਿੰਨਾ ਲਾਡ ਸੀ, ਕਿੰਨਾ ਪਿਆਰ ਸੀ, ਛੋਟੀ ਜਿਹੀ ਮਾਸੂਮੀਅਤ ਹੈ। ਤੇ ਕਹਿਣ ਲੱਗਾ, ਦਾਦੀ ਕੋਈ ਗੱਲ ਨਹੀਂ, ਜੇ ਮੇਰੇ ਬਾਪੂ ਨੇ ਮੇਰਾ ਨਾਮ ਫਤਿਹ ਸਿੰਘ ਰੱਖਿਆ ਨਾ, ਕੋਈ ਗੱਲ ਨਹੀਂ, ਜੇ ਕਿਲ੍ਹਾ ਫਤਿਹਗੜ੍ਹ ਹੈ ਕੋਈ ਗੱਲ ਨਹੀਂ, ਮੈਂ ਉੱਥੇ ਵੀ ਫਤਿਹ ਪ੍ਰਾਪਤ ਕੀਤੀ ਹੈ, 7 ਮਹੀਨੇ ਘੇਰਾ ਪਾਈ ਰੱਖਿਆ, ਮੈਂ ਸਰਸਾ ਤੇ ਵੀ ਫਤਿਹ ਪ੍ਰਾਪਤ ਕਰ ਲਈ, ਭਾਵੇਂ ਗੰਗੂ ਬ੍ਰਾਹਮਣ ਦਾ ਘਰ ਆਇਆ, ਮੋਰਿੰਡੇ ਦੀ ਕੋਤਵਾਲੀ ਫਤਿਹ ਪ੍ਰਾਪਤ ਕਰ ਲਈ। ਦਾਦੀ ਦੇਖਦੀ ਰਹੀ, ਜੇ ਕਚਹਿਰੀ ਸਾਹਮਣੇ ਲਾਈ ਨਾ, ਕਚਹਿਰੀ ਕੱਲ੍ਹ ਸਾਹਮਣੇ ਲਾਈ ਤੇ ਮੈਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਇੱਥੇ ਵੀ ਫਤਿਹਗੜ੍ਹ ਸਾਹਿਬ ਬਣਾਉਣਾ। ਅੱਜ ਹੈ ਨਾ ਫਤਿਹਗੜ੍ਹ ਸਾਹਿਬ, ਕੋਈ ਹੈ ਉੱਥੇ ਜ਼ਾਲਮਾਂ ਦਾ ਨਾਮ ਹੈ ਫਤਿਹਗੜ੍ਹ ਸਾਹਿਬ। ਜਿਸ ਵੇਲੇ ਵਜ਼ੀਰ ਖਾਨ ਨੂੰ ਮਾਰਿਆ ਸੀ, ਉਸ ਸਿੰਘ ਦਾ ਨਾਮ ਵੀ ਫਤਿਹ ਸਿੰਘ ਸੀ। ਮੈਂ ਇੱਥੇ ਵੀ ਫਤਿਹਗੜ੍ਹ ਸਾਹਿਬ ਬਣਾਉਂਗਾ। ਸਵੇਰ ਹੋਈ, ਦਾਦੀ ਨੇ ਤਿਆਰ ਕੀਤਾ ਸਾਹਿਬਜ਼ਾਦਿਆਂ। ਜਿਹੜੇ ਜਲਾਦ ਆਏ ਸੀ ਉਹ ਵੀ ਤਾਂ ਦਿਲ ਰੱਖਦੇ ਸੀ ਨਾ, ਜਿਹੜੇ ਪਕੜਨ ਵਾਸਤੇ ਆਏ ਸੀ। ਉਹਨਾਂ ਨੇ ਆਖਿਆ, 2-4 ਪੌੜੀਆਂ ਥੱਲੇ ਉਤਰੇ ਬੁਰਜ ਦੀਆਂ, 140 ਫੁੱਟ ਉਚਾਈ ਸੀ। ਦਾਦੀ ਮਾਂ, ਅਸੀਂ ਤੇਰੇ ਪੋਤਰਿਆਂ ਨੂੰ ਲੈ ਕੇ ਜਾ ਰਹੇ ਹਾਂ, ਅੱਜ ਤਿਆਰ ਕਰ ਲੈ ਚੰਗੀ ਤਰ੍ਹਾਂ, ਇਹਨਾਂ ਨੇ ਵਾਪਸ ਨਹੀਂ ਆਉਣਾ। ਦਾਦੀ ਕਹਿੰਦੀ ਕੋਈ ਗੱਲ ਨਹੀਂ, ਜੋ ਪ੍ਰਮਾਤਮਾ ਨੇ ਕਰਨਾ ਉਹ ਹੋਣਾ ਹੈ, ਤੁਹਾਡੇ ਕੀਤਿਆਂ ਵੀ ਕੁਛ ਨਹੀਂ ਹੋਣਾ, ਪ੍ਰਮਾਤਮਾ ਦੇ ਹੱਥ ਦੇ ਵਿੱਚ ਹੈ। ਤੇ ਜਦੋਂ 7-8 ਪੌੜੀਆਂ ਹੋਰ ਉਤਰ ਗਏ ਤੇ ਬਾਬਾ ਫਤਿਹ ਸਿੰਘ ਨੇ ਪਿੱਛੇ ਮੁੜ ਕੇ ਦੇਖਿਆ, ਦਾਦੀ ਨੂੰ ਆਵਾਜ਼ ਦਿੱਤੀ, ਦਾਦੀ ਮਾਂ ਇੱਕ ਗੱਲ ਭੁੱਲ ਗਈ ਅੱਜ। ਕਿਹੜੀ ਪੁੱਤਰਾ? ਅੱਜ ਤੂੰ ਅਰਦਾਸ ਨਹੀਂ ਕੀਤੀ। ਕਹਿੰਦੀ ਅਰਦਾਸ ਕਰੂੰਗੀ, ਤੁਹਾਡੇ ਜਾਣ ਤੋਂ ਬਾਅਦ ਕਰਾਂਗੀ। ਅੱਜ ਮੈਂ ਅਰਦਾਸ ਤੁਹਾਡੇ ਦਾਦੇ ਦੇ ਅੱਗੇ ਕਰਨੀ ਹੈ ਔਰ ਤੁਹਾਡੇ ਦਾਦੇ ਨੂੰ ਕਹਿਣਾ ਹੈ ਕਿ ਜਿੰਨਾ ਮੇਰਾ ਫਰਜ਼ ਸੀ ਉਹ ਮੈਂ ਨਿਭਾ ਦਿੱਤਾ ਹੈ। ਅੱਜ ਮੇਰੀ ਗੋਦੀ ਦੇ ਵਿੱਚੋਂ ਸਾਹਿਬਜ਼ਾਦੇ ਜਾ ਰਹੇ ਆ ਤੇ ਸ਼ਾਮ ਨੂੰ ਤੇਰੀ ਗੋਦੀ ਵਿੱਚ ਆਉਣੇ ਆ, ਕਿਰਪਾ ਕਰਕੇ ਇਹਨਾਂ ਨੂੰ ਤੁਸੀਂ ਆਪਣੀ ਗੋਦੀ ਵਿੱਚ ਜਗ੍ਹਾ ਦੇ ਦਿਓ ਸਾਹਿਬਜ਼ਾਦੇ। ਤੇ ਜਦੋਂ ਕਚਹਿਰੀ ਲੱਗਦੀ ਹੈ, ਜਿੱਥੇ ਅੱਜ ਜਿਨ੍ਹਾਂ ਨੇ ਦਰਸ਼ਨ ਕੀਤੇ, ਜਿੱਥੇ ਅੱਜ ਉਹ ਅਸਥਾਨ ਹੈ, ਉੱਥੇ ਹੀ ਕਚਹਿਰੀ ਲੱਗੀ ਸੀ। ਸਾਰੇ ਬੈਠੇ ਆ, ਹਾਲੇ ਵੀ ਕਹਿ ਰਹੇ ਆ ਸਾਹਿਬਜ਼ਾਦਿਆਂ ਨੂੰ, ਹਾਲੇ ਵੀ ਮੌਕਾ ਹੈ। ਤੇ ਫਿਰ ਸਾਹਿਬਜ਼ਾਦਿਆਂ ਨੇ ਕਿਹਾ ਸੀ ਵੀ ਜੇ ਤੁਸੀਂ ਲਿਖ ਕੇ ਦੇ ਦਿਓ, ਜੇ ਅਸੀਂ ਮੁਸਲਮਾਨ ਬਣ ਜਾਂਦੇ ਆ, ਜੇ ਅਸੀਂ ਇਸਲਾਮ ਕਬੂਲ ਕਰ ਲੈਂਦੇ ਆ, ਸਾਡੀ ਮੌਤ ਨਹੀਂ ਹੋਏਗੀ। ਮਰਨਾ ਤਾਂ ਹੈ ਨਾ, ਫਿਰ ਅਸੀਂ ਬੇਮੁਖ ਹੋ ਕੇ ਕਿਉਂ ਮਰਨਾ?
ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਸਾਡੇ ਘਰ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਫਤਵਾ ਦਿੱਤਾ ਗਿਆ। ਇੱਕ ਵਿਦਵਾਨ ਗਿਆਨੀ ਸੋਹਣ ਸਿੰਘ ਸੀਤਲ ਨੇ, ਸਿਰਫ ਉਹਨਾਂ ਨੇ ਕਾਜੀ ਦਾ ਵੀ ਨਾਮ ਲਿਖਿਆ। ਕਾਜੀ ਦਾ ਨਾਮ ਸੀ ਕਾਜੀ ਮੁਫਤੀ। ਇਹਨੂੰ ਧਰਮ ਦੇ ਨਾਮ ਤੇ ਕੀਤਾ ਜਾਂਦਾ ਸੀ। ਕਾਜੀ ਸਾਹਿਬ, ਕੀ ਫਤਵਾ ਦਿੱਤਾ ਜਾਏ ਇਹਨਾਂ ਬੱਚਿਆਂ ਨੂੰ? ਕਾਜੀ ਨੇ ਆਖਿਆ, ਬੱਚਿਆਂ ਵਾਸਤੇ ਇਸਲਾਮ ਦੇ ਵਿੱਚ ਕੋਈ ਫਤਵਾ ਨਹੀਂ ਹੈ, ਇਹ ਬੇਗੁਨਾਹ ਹਨ। ਉਹ ਕਹਿਣ ਲੱਗਾ ਫਿਰ ਗੁੱਸੇ ਵਿੱਚ ਆ ਕੇ, ਜੇ ਇਹਨਾਂ ਵਾਸਤੇ ਫਤਵਾ ਨਹੀਂ, ਫਿਰ ਤੇਰੇ ਵਾਸਤੇ ਫਤਵਾ ਹੈ। ਅਸੀਂ ਫਤਵਾ ਫਿਰ ਜਾਰੀ ਕਰਾਂਗੇ, ਤੈਨੂੰ ਮਾਰਾਂਗੇ ਪਹਿਲਾਂ, ਪਹਿਲਾਂ ਕਾਜੀ ਤੈਨੂੰ ਮਾਰਾਂਗੇ, ਕਾਜੀ ਮੁਫਤੀ ਨੂੰ। ਉਹ ਡਰ ਗਿਆ, ਕਹਿੰਦਾ ਜੀ ਇਹਨਾਂ ਨੂੰ ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਕਰਦਾ। ਅੱਜ ਜਿਹੜਾ ਆਪਾਂ ਦੇਖਦੇ ਹਾਂ ਨਾ ਵੀ ਇਦਾਂ ਦੀਵਾਰ ਖੜੀ ਨਹੀਂ, ਇੱਕ ਥੜਾ ਬਣਾਇਆ ਗਿਆ, ਚਾਰੇ ਪਾਸੇ ਸਾਹਿਬਜ਼ਾਦਿਆਂ ਦੇ ਦੀਵਾਰ ਖੜੀ ਕੀਤੀ। ਆ ਬਜ਼ੁਰਗਾਂ ਨੂੰ ਪਤਾ ਹੋ ਗਿਆ, ਦੋ ਤਰ੍ਹਾਂ ਦੀਆਂ ਇੱਟਾਂ ਹੁੰਦੀਆਂ, ਸਰਹੰਦੀ ਇੱਟ ਕਹਿੰਦੇ ਸੀ ਉਹਨੂੰ ਪੁਰਾਣੇ ਸਮੇਂ ਵਿੱਚ। ਉਹ ਸਾਧ ਸੰਗਤ ਜੀ, ਉਹ ਇੱਟ ਜਿਹੜੀ ਆ ਨਾ 6 ਇੰਚ ਲੰਬੀ, 3 ਇੰਚ ਚੌੜੀ ਤੇ 1 ਇੰਚ ਮੋਟੀ ਇੱਟ, ਜਿਹੜੀ ਪੁਰਾਣੀਆਂ ਇੱਟਾਂ ਜਿਹੜੀਆਂ ਹੁੰਦੀਆਂ ਸੀ, 6 ਇੰਚ ਲੰਬੀ, 3 ਇੰਚ ਚੌੜੀ ਤੇ 1 ਇੰਚ ਮੋਟੀ। ਜਿਹੜੀਆਂ ਦਰਬਾਰ ਸਾਹਿਬ ਇੱਟਾਂ ਲੱਗੀਆਂ ਹਨ, ਪੁਰਾਣੇ ਜਿਹੜੀਆਂ ਲੱਗੀਆਂ, ਉਹ 9 ਇੰਚ ਲੰਬੀਆਂ ਹਨ, 3 ਇੰਚ ਚੌੜੀ ਤੇ 1 ਇੰਚ ਮੋਟੀ ਹੈ। ਤੇ ਉਹਨਾਂ ਇੱਟਾਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਖੜਾ ਕੀਤਾ ਗਿਆ ਉਸ ਦੀਵਾਰ। ਜੈਕਾਰੇ ਲਾ ਰਹੇ ਆ, ਕਿਉਂਕਿ ਮੈਂ ਬੇਨਤੀ ਕਰ ਰਿਹਾ, ਜਿਹੜਾ ਜਪਜੀ ਸਾਹਿਬ ਪੜ੍ਹੇਗਾ ਨਾ, ਉਹ ਕਦੇ ਦੁਖੀ ਨਹੀਂ ਹੈ। ਨਾਨਕ ਭਗਤਾਂ ਸਦਾ ਵਿਗਾਸ, ਉਹਦੇ ਅੰਦਰ ਤਾਂ ਵਿਗਾਸ ਹੀ ਵਿਗਾਸ। ਉਹਨੂੰ ਤਾਂ ਮੌਤ ਵਿੱਚ, ਉਹਨੂੰ ਜਲਾਦਾਂ ਦੇ ਵਿੱਚੋਂ ਵੀ ਰੱਬ ਦੇਖਦਾ। ਜਲਾਦ ਸਰਹੰਦ ਦੇ ਲੋਕਾਂ ਨੇ ਮਨਾ ਕਰ ਦਿੱਤਾ। ਜਲਾਦ ਬੁਲਾਏ ਗਏ ਸਮਾਣੇ ਤੋਂ, ਸ਼ਾਸਲ ਬੇਗ, ਬਾਸਲ ਬੇਗ, ਦੋ ਸਨ। ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਵਿੱਚ ਚਾਰੇ ਪਾਸੇ ਤੋਂ ਦੀਵਾਰ ਖੜੀ ਹੋ ਗਈ, ਉਹਨਾਂ ਦੇ ਸਾਹ ਘੁੱਟ ਹੋ ਗਏ, ਦੀਵਾਰ ਗਿਰਦੀ ਹੈ, ਪਰ ਸ਼ਹੀਦ ਨਹੀਂ ਹੋਏ। ਉਹਨਾਂ ਨੂੰ ਫਿਰ ਗਲੇ ਤੋਂ ਜ਼ਿਬਾ ਕੀਤਾ ਗਿਆ, ਗਲੇ ਤੋਂ ਕੱਟਿਆ ਗਿਆ। ਬਾਬਾ ਜੋਰਾਵਰ ਸਿੰਘ ਉੱਥੇ ਉਸੇ ਵੇਲੇ ਸ਼ਹੀਦ ਹੋ ਜਾਂਦੇ। ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ 7 ਸਾਲ ਦੀ ਹੈ, ਇਤਿਹਾਸ ਲਿਖਦਾ ਕਿ ਅੱਧੀ ਘੜੀ, ਇੱਕ ਘੜੀ ਹੁੰਦੀ 24 ਮਿੰਟ ਦੀ, 12 ਮਿੰਟ ਬਾਬਾ ਫਤਿਹ ਸਿੰਘ ਦੇ ਚਰਨ ਜਿਹੜੇ ਸੀ ਕੰਬਦੇ ਰਹੇ, 12 ਮਿੰਟ। ਮਾਸੂਮ ਮਾਸੂਮ ਜਿਹੜੀ ਸਤਿਗੁਰੂ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਸ਼ਹੀਦੀ ਪ੍ਰਾਪਤ ਕਰ ਲਈ, ਪਰ ਉਹ ਨੀਹਾਂ ਮਜ਼ਬੂਤ ਕਰਦੇ। ਟੋਡਰ ਮੱਲ ਜਿਹਨੇ ਬਹੁਤ ਵੱਡੀ ਸੇਵਾ ਨਿਭਾਈ, ਉਸ ਵੇਲੇ ਟੋਡਰ ਮੱਲ ਉਸ ਅਸਥਾਨ ਤੇ ਨਹੀਂ ਸੀ।
ਜਿਸ ਵੇਲੇ ਆਉਂਦਾ ਹੈ, ਪਤਾ ਲੱਗਦਾ ਹੈ ਕਿ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਸਰਕਾਰ ਨੂੰ ਪੈਸਾ ਦੇ ਕੇ ਮੈਂ ਸਾਹਿਬਜ਼ਾਦੇ ਨੂੰ ਛੁਡਾ ਲੈਂਦਾ। ਹੁਣ ਕਿਸੇ ਨੂੰ ਕਿਸੇ ਨਾਲ ਜੋੜਿਆ ਜਾ ਰਿਹਾ, ਕਿਸੇ ਨੇ ਕਿਸੇ ਨੂੰ ਜੋੜਦੇ ਪਏ ਆ। ਕੋਈ ਕਹਿੰਦਾ ਜੀ ਮਤੀ ਦਾਸ ਬ੍ਰਾਹਮਣ ਸੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਦੋਂ ਸਿੱਖ ਬਣ ਜਾਂਦਾ ਨਾ, ਸਿੱਖ ਦੀ ਕੋਈ ਜਾਤ ਨਹੀਂ। ਜਦੋਂ ਸਿੱਖ ਅੰਮ੍ਰਿਤ ਛਕਦੇ ਨਾ, ਸਤਿਗੁਰ ਕੇ ਜਨਮੇ ਗਵਨ ਮਿਟਾਏ। ਹੁਣ ਕੋਈ ਕਿਸੇ ਦੇ ਨਾਲ ਜੋੜੀ ਜਾਂਦਾ, ਕੋਈ ਕਿਸੇ ਨਾਲ ਜੋੜੀ ਜਾਂਦਾ। ਮੈਂ ਪੜ੍ਹ ਰਿਹਾ ਸੀ, ਭਾਈ ਕਾਹਨ ਸਿੰਘ ਨੇ ਲੱਭ ਨੇ ਤਿੰਨ ਟੋਡਰਮੱਲ ਹੋਏ ਆ, ਤਿੰਨ। ਇੱਕ ਅਕਬਰ ਦੇ ਸਮੇਂ ਵਿੱਚ ਹੋਇਆ, ਇੱਕ ਟੋਡਰਮੱਲ ਹੋਇਆ ਰਾਜਸਥਾਨ ਦੇ ਵਿੱਚ, ਜਿਹੜਾ ਜੈਨ ਸੀ, ਰਾਜਸਥਾਨ ਦੇ ਵਿੱਚ ਰਹਿਣ ਵਾਲਾ ਟੋਡਰਮੱਲ ਜੈਨ ਸੀ, ਉਹ ਵੀ ਵਪਾਰੀ ਸੀ। ਪਰ ਇਹ ਜਿਹੜਾ ਟੋਡਰਮੱਲ ਹੈ ਨਾ, ਤੁਸੀਂ ਜਾਓ ਫਤਿਹਗੜ੍ਹ ਸਾਹਿਬ, ਉੱਥੇ ਲਿਖਿਆ ਟੋਡਰਮੱਲ ਖੱਤਰੀ ਵੀ ਲਿਖਿਆ, ਟੋਡਰਮੱਲ ਕਪੂਰ ਵੀ ਲਿਖਿਆ। ਔਰ ਗੁਰੂ ਨਾਨਕ ਤੇਗ ਬਹਾਦਰ ਸਾਹਿਬ ਦਾ ਸਿੱਖ ਬਣ ਚੁੱਕਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਸਿੱਖ ਹੈ। ਉਹ ਜਿਹੜਾ ਸਿੱਖ ਬਣ ਗਿਆ, ਫਿਰ ਉਹਦੀ ਜਾਤ ਥੋੜ੍ਹੀ ਰਹਿ ਗਈ। ਉਹਨੇ ਸੇਵਾ ਕੀਤੀ ਤੇ ਜਿਸ ਵੇਲੇ ਸ਼ਹੀਦ ਹੋ ਜਾਂਦੇ ਆ, ਜਾਂਦਾ ਹੈ ਵਜ਼ੀਰ ਖਾਨ ਨੂੰ ਆਖਿਆ, ਮੈਂ ਅਸੀਂ ਸੰਸਕਾਰ ਕਰਨਾ, ਅਸੀਂ ਸੰਸਕਾਰ ਕਰਾਂਗੇ। ਕਹਿਣ ਲੱਗਾ ਠੀਕ ਹੈ, ਜਿੰਨੀ ਜਗ੍ਹਾ ਚਾਹੀਦੀ ਆ ਮੋਹਰਾਂ ਵਿਛਾ। ਤੇ ਜਦੋਂ ਉਹਨੇ ਮੋਹਰਾਂ ਵਿਛਾਈਆਂ, ਕਹਿੰਦਾ ਮੋਹਰਾਂ ਵਿਛਾ ਕੇ ਜੀ ਖੜੀਆਂ ਕਰਕੇ ਲੈਣਾ, ਤੁਸੀਂ ਇੱਕ ਏਦਾਂ ਪੈਸਾ ਰੱਖੋ ਜਾਂ ਏਦਾਂ, ਕਿੰਨੇ ਲੱਗਣੇ ਉੱਤੇ। 78,000 ਤੋਂ ਵੱਧ ਮੋਹਰਾਂ ਵਿਛਾਈਆਂ ਗਈਆਂ ਸੀ, ਸਿੱਧੀਆਂ ਖੜੀਆਂ ਕਰਕੇ, 78,000 ਤੋਂ ਵੱਧ ਸੋਨੇ ਦੀਆਂ ਮੋਹਰਾਂ। ਸਾਰਾ ਕੁਝ ਉਹਨੇ ਆਪਣਾ ਦਾਅ ਤੇ ਲਾਇਆ। ਕਾਹਦੇ ਵਾਸਤੇ? ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਸੰਸਕਾਰ ਵਾਸਤੇ। ਅੱਜ ਵੀ ਜੇ ਦੁਨੀਆ ਦੇ ਵਿੱਚ ਕੋਈ ਮਹਿੰਗੀ ਜਗ੍ਹਾ ਹੈ ਨਾ, ਉਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੀ ਹੈ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਸੰਸਕਾਰ ਹੋਇਆ ਤੇ ਹੁਣ ਇਹ ਵੀ ਪਤਾ ਹੈ ਕਿ ਇਹ ਕਿਤੇ ਅੰਗੀਠੇ ਦੀ ਬੇਅਦਬੀ ਨਾ ਕਰਨ। ਦੂਸਰੇ ਸਵੇਰ ਹੁੰਦਿਆਂ ਅੰਗੀਠਾ ਠੰਡਾ ਕੀਤਾ ਗਿਆ ਤੇ ਸਾਰੀਆਂ ਅਸਥੀਆਂ ਇੱਕ ਬਰਤਨ ਦੇ ਵਿੱਚ ਜਾਂ ਘੜੇ ਦੇ ਵਿੱਚ ਪਾ ਲਈਆਂ ਗਈਆਂ। ਉੱਥੋਂ ਫਤਿਹਗੜ੍ਹ ਸਾਹਿਬ ਤੋਂ ਇੱਕ ਪਿੰਡ ਆਉਂਦਾ ਆਲੋ ਅਰਖ ਪਿੰਡ ਹੈ। ਉੱਥੇ ਭਾਈ ਜੋਧ ਦੇ ਕੋਲ ਉਹ ਅਸਥੀਆਂ ਪਹੁੰਚਾਈਆਂ ਜਾਂਦੀਆਂ ਹਨ। ਉਹ ਫਿਰ ਧਰਤੀ ਦੇ ਵਿੱਚ ਦੱਬ ਦਿੰਦਾ। ਉੱਥੇ ਆ ਸਾਧ ਸੰਗਤ ਜੀ ਗੁਰਦੁਆਰਾ ਹੈ। ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਆ ਤੇ ਉੱਥੇ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਤੁਸੀਂ ਰੁਕੋ, ਸਾਡੇ ਕੋਲ ਥੋੜ੍ਹੇ ਦਿਨ ਰੁਕੋ। ਗੁਰੂ ਸਾਹਿਬ ਕਹਿੰਦੇ ਭਾਈ ਅਸੀਂ ਰੁਕਣਾ ਨਹੀਂ ਹੈ, ਸਾਡੀ ਕੋਈ ਵਸਤੂ ਆਏਗੀ ਤੁਹਾਡੇ ਕੋਲ, ਉਹਨੂੰ ਤੁਸੀਂ ਸੰਭਾਲ ਕੇ ਰੱਖਿਓ। ਅੱਜ ਜਿਸ ਵੇਲੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ, ਮਾਤਾ ਜੀ ਦੀਆਂ ਅਸਥੀਆਂ ਉਹ ਧਰਤੀ ਦੇ ਵਿੱਚ ਦੱਬੀਆਂ ਗਈਆਂ। ਅੱਜ ਉੱਥੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਇਆ ਗੁਰੂ ਤੇਗ ਬਹਾਦਰ ਸਾਹਿਬ।
ਦੋਨੇ ਸਾਹਿਬਜ਼ਾਦੇ ਤੇ ਮਾਤਾ ਗੁੱਜਰ ਕੌਰ ਦੀ ਯਾਦ ਵਿੱਚ। ਅੱਜ ਵੀ ਤੁਸੀਂ ਦੇਖੋਗੇ, ਕੱਲ ਸੰਸਕਾਰ ਦਾ ਦਿਨ ਹੈ, ਉਸ ਤੋਂ ਬਾਅਦ ਉੱਥੋਂ ਨਗਰ ਕੀਰਤਨ ਆਲੋ ਅਰਖ ਵੀ ਜਾਂਦਾ ਹੈ। ਤੇ ਇਹ ਕਾਰਨ ਉਹਨਾਂ ਸ਼ਹਾਦਤਾਂ ਤੋਂ ਅਸੀਂ ਪ੍ਰੇਰਨਾ ਲੈਣੀ। ਉਹ ਤਾਂ ਖੜ ਗਏ ਸੀ ਨਾ, ਨੀਹਾਂ ਦੇ ਵਿੱਚ ਖੜ ਕੇ ਆਪਣੇ ਆਪ ਨੂੰ ਸ਼ਹੀਦ ਕਰਾ ਲਿਆ। ਅੱਜ ਅਸੀਂ ਸੋਚਣਾ ਕਿ ਅਸੀਂ ਕਿੱਥੇ ਖੜੇ ਹਾਂ, ਸਾਡੇ ਬੱਚੇ ਕਿੱਥੇ ਖੜੇ ਆ, ਅਸੀਂ ਬੱਚਿਆਂ ਨੂੰ ਕੀ ਗੁੜ੍ਹਤੀ ਦੇ ਰਹੇ ਹਾਂ, ਕੀ ਗਿਆਨ ਦੇ ਰਹੇ ਹਾਂ, ਕੀ ਸਮਝਾ ਰਹੇ ਹਾਂ ਬੱਚਿਆਂ ਨੂੰ ਕਿ ਇਹ ਸਾਡੇ ਬੱਚੇ, ਕਿ ਅਸੀਂ ਅੰਮ੍ਰਿਤਧਾਰੀ ਹਾਂ, ਸਾਡੇ ਪੰਜ ਕਕਾਰ ਪਾਏ ਆ, ਸਾਡੇ ਬੱਚਿਆਂ ਦੇ ਪਾਏ ਆ। ਅੱਜ ਅਸੀਂ ਹਰੇਕ ਚੀਜ਼ ਦਿੰਦੇ ਹਾਂ। ਕਿਸੇ ਨੇ ਕਿਹਾ ਸੀ, ਸਤਿਗੁਰੂ ਕਲਗੀਧਰ ਪਾਤਸ਼ਾਹ ਤੂੰ ਆਪਣੇ ਬੱਚਿਆਂ ਨੂੰ ਕੀ ਖਿਲਾਉਂਦਾ ਸੀ, ਕੀ ਖਿਲਾਉਂਦਾ ਸੀ ਆਪਣੇ ਬੱਚਿਆਂ ਨੂੰ, ਜਿਹੜੇ ਕਿਤੇ ਡਰੇ ਨਹੀਂ ਜ਼ੁਲਮ ਤੋਂ, ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦੇ 7 ਤੇ 9 ਸਾਲ ਦੇ ਸ਼ਹੀਦ ਹੋ ਗਏ। ਕੀ ਖਿਲਾਉਂਦਾ ਸੀ ਆਪਣੇ ਬੱਚਿਆਂ ਨੂੰ? ਆਪਾਂ ਪੁੱਛ ਲੈਂਦੇ ਨੇ ਇੱਕ ਦੂਸਰੇ ਨੂੰ ਵੀ ਤੁਹਾਡਾ ਬੱਚਾ ਬੜਾ ਜਵਾਨ ਹੈ, ਤੁਸੀਂ ਕੀ ਖਿਲਾਉਂਦੇ ਹੋ? ਮੇਰੇ ਸਤਿਗੁਰ ਨੇ ਜਵਾਬ ਦਿੱਤਾ ਸੀ, ਉਹ ਦੁਨੀਆ ਦੇ ਲੋਕੋ, ਉਹ ਮੇਰੇ ਬੱਚੇ ਤਾਂ 7 ਮਹੀਨੇ ਭੁੱਖੇ ਰਹੇ, ਚਮਕੌਰ ਦੀ ਗੜ੍ਹੀ ਸ਼ਹੀਦ ਹੋਣ ਤੋਂ ਪਹਿਲਾਂ ਵੀ ਭੁੱਖੇ ਰਹੇ, ਠੰਡੇ ਬੁਰਜ ਦੇ ਵਿੱਚ ਵੀ ਭੁੱਖੇ ਰਹੇ। ਮੇਰੇ ਸਾਹਿਬਜ਼ਾਦਿਆਂ ਵਿੱਚ ਤੇ ਤੇਰੇ ਬੱਚਿਆਂ ਦੇ ਵਿੱਚ ਫਰਕ ਹੈ। ਉਹਨਾਂ ਕੋਲ ਜੋ ਸੀ ਉਹ ਤੇਰੇ ਬੱਚਿਆਂ ਕੋਲ ਨਹੀਂ। ਅੱਜ ਤੇਰੇ ਬੱਚੇ ਮੰਗਦੇ ਆ ਮੋਬਾਈਲ 50-50 ਹਜ਼ਾਰ ਦਾ, ਤੂੰ ਮੋਬਾਈਲ ਲੈ ਦਿੰਦਾ, ਗੱਡੀਆਂ ਲੈ ਦਿੰਦਾ। ਤੇ ਮੇਰੇ ਸਾਹਿਬਜ਼ਾਦਿਆਂ ਵਿੱਚ ਤੇਰੇ ਬੱਚਿਆਂ 'ਚ ਫਰਕ ਹੈ, ਤੂੰ ਉਹਨਾਂ ਨੂੰ ਸਿੱਖੀ ਨਹੀਂ ਦਿੱਤੀ, ਉਹਨਾਂ ਨੂੰ ਨਾਮ ਨਹੀਂ ਜੋੜਿਆ। ਅੱਜ ਹੋਣਾ ਚਾਹੀਦਾ ਜਿੱਦਾਂ ਬੱਚੇ ਬੱਚੇ ਦੇ ਹੱਥ ਵਿੱਚ ਮੋਬਾਈਲ ਹੈ, ਅੱਜ ਬੱਚੇ ਬੱਚੇ ਦੇ ਹੱਥ ਦੇ ਵਿੱਚ ਗੁਟਕਾ ਸਾਹਿਬ ਹੁੰਦਾ, ਬੱਚਿਆਂ ਦੇ ਹੱਥ ਦੇ ਵਿੱਚ ਸਾਹਿਬਜ਼ਾਦਿਆਂ ਦਾ ਇਤਿਹਾਸ ਹੁੰਦਾ। ਮੈਂ ਕਹਿੰਦਾ ਅਸੀਂ ਦੱਸ ਹੀ ਨਹੀਂ ਸਕੇ ਕਿਸੇ ਨੂੰ, ਲੋਕਾਂ ਨੂੰ ਦੱਸ ਹੀ ਨਹੀਂ ਸਕੇ ਇਤਿਹਾਸ। ਜੇ ਹੁਣ ਮੈਂ, ਤੁਸੀਂ ਜਿੰਨੇ ਬੈਠੇ ਹੋ ਨਾ, ਮੈਂ ਆਖਰੀ ਬੇਨਤੀ ਕਰ ਰਿਹਾ, ਮੈਂ ਤੁਹਾਨੂੰ ਹੁਣ ਪੁੱਛਦਾ, ਤੁਸੀਂ ਜ਼ੋਰ ਦੀ ਬੋਲ ਸਕਦੇ ਹੋ, ਰਾਮਚੰਦਰ ਦੀ ਘਰਵਾਲੀ ਦਾ ਨਾਮ ਕੀ ਦੱਸ ਸਕਦੇ ਹੋ? ਸਾਰਿਆਂ ਨੂੰ ਪਤਾ ਲੱਗ ਗਿਆ ਨਾ, ਸੀਤਾ ਜੀ। ਰਾਮਚੰਦਰ ਦੇ ਭਰਾ ਦਾ ਨਾਮ ਕੀ ਸੀ? ਸਾਰਿਆਂ ਨੂੰ ਪਤਾ ਹੈ ਨਾ। ਜੇ ਮੈਂ ਤੁਹਾਨੂੰ ਪੁੱਛਾਂ ਗੁਰੂ ਅਮਰਦਾਸ ਜੀ ਦੇ ਮਹਿਲ ਦਾ ਨਾਮ ਕੀ ਸੀ, ਉਹਨਾਂ ਦੀ ਧਰਮ ਪਤਨੀ ਦਾ ਨਾਮ ਕੀ ਸੀ? ਦੱਸੋ ਕੋਈ ਬਜ਼ੁਰਗ ਹੀ ਦੱਸ ਦੇਵੇ ਕੋਈ। ਗੁਰੂ ਤੇਗ ਬਹਾਦਰ ਸਾਹਿਬ ਦੇ ਭਰਾਵਾਂ ਦਾ ਨਾਮ ਕੀ ਸੀ? ਕਿਉਂਕਿ ਅਸੀਂ ਆਪ ਹੀ ਨਹੀਂ ਇਤਿਹਾਸ ਪੜ੍ਹ ਸਕੇ, ਅਸੀਂ ਲੋਕਾਂ ਦੇ ਦਿਲਾਂ ਵਿੱਚ ਇਤਿਹਾਸ ਕਿੱਥੋਂ ਵਾੜਾਂਗੇ, ਲੋਕਾਂ ਨੂੰ ਕਿੱਦਾਂ ਦੱਸਾਂਗੇ ਇਤਿਹਾਸ? ਅਸੀਂ ਤਾਂ ਆਪ ਨਹੀਂ ਦੱਸ ਸਕੇ, ਆਪਣੇ ਆਪ ਨੂੰ ਸਾਨੂੰ ਨਹੀਂ ਪਤਾ ਵੀ 10 ਗੁਰੂਆਂ ਦਾ ਇਤਿਹਾਸ, ਤੇ ਅਸੀਂ ਲੋਕਾਂ ਨੂੰ ਜਾ ਕੇ ਕੀ ਦੱਸਾਂਗੇ? ਲੋਕਾਂ ਦੇ ਦਿਲਾਂ ਵਿੱਚ ਕਦੋਂ ਇਤਿਹਾਸ ਪਾਵਾਂਗੇ? ਜ਼ਰੂਰਤ ਹੈ ਜੇ ਸ਼ਹਾਦਤ ਦੇ ਦਿਨ ਮਨਾਉਣੇ ਆ ਤੇ ਇੱਥੋਂ ਪ੍ਰੇਰਣਾ ਲੈਣੀ ਆ ਕਿ ਸਾਹਿਬਜ਼ਾਦੇ ਬਾਣੀ ਤੇ ਬਾਣੇ ਦੇ ਵਿੱਚ ਪਰਪੱਕ ਸਨ।
ਬਾਣੀ ਤੇ ਬਾਣਾ, ਨਾਮ ਤੋਂ ਬਿਨਾਂ, ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਹੈ। ਮੇਰੇ ਵਰਗਾ ਗੱਲਾਂ ਕਰਨ ਵਾਲਾ ਸ਼ਹਾਦਤ ਨਹੀਂ ਦੇ ਸਕਦਾ। ਸਤਿਗੁਰ ਕਹਿੰਦਾ ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ। ਗੱਲਾਂ ਦੇ ਨਾਲ ਨਹੀਂ ਹੁੰਦਾ, ਗੱਲਾਂ ਨਾਲ ਕੜਾਹ ਬਣਾਉਣ ਵਾਲੇ ਵੀ ਤੁਹਾਨੂੰ ਬਥੇਰੇ ਮਿਲ ਜਾਣਗੇ ਸਵੇਰ ਤੋਂ ਸ਼ਾਮ ਤੱਕ। ਆਹ ਹੋਣਾ ਚਾਹੀਦਾ, ਆਹ ਹੋਣਾ, ਕਰੋ ਤਾਂ ਸਹੀ। ਕੀਤਾ ਕਦੇ ਕੁਛ? ਕਿਸੇ ਨੂੰ ਜੋੜਿਆ ਗੁਰੂ ਘਰ ਦੇ ਨਾਲ, ਕਿਸੇ ਨੂੰ ਸਿੱਖੀ ਨਾਲ ਜੋੜਿਆ? ਤੋੜਨ ਦਾ ਕੰਮ ਤਾਂ ਅਸੀਂ ਜ਼ਰੂਰ ਕਰਦੇ ਹਾਂ, ਜਿਹੜੇ ਜੁੜੇ ਉਹਨਾਂ ਨੂੰ ਵੀ ਤੋੜਨ ਦਾ ਕੰਮ ਕਰਦੇ ਹਾਂ, ਪਰ ਕਿਸੇ ਨੂੰ ਜੋੜ ਕੇ ਦੱਸਿਆ ਕਦੇ? ਅਸੀਂ ਆਏ ਹਾਂ, ਮਰਜ਼ਾਦਾ ਦੇ ਵਿੱਚ ਆਏ ਹਾਂ ਕਿ ਸਤਿਗੁਰੂ ਮਹਾਰਾਜ ਦੀ ਸਾਡੇ ਤੇ ਕਿਰਪਾ ਕੀ ਤੇ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਸ਼ਹੀਦਾਂ ਨੂੰ ਪ੍ਰਣਾਮ ਹੈ ਜਿਨ੍ਹਾਂ ਨੇ ਅੱਜ ਦੇ ਦਿਨ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਕੇ ਦੁਨੀਆ ਦੇ ਵਿੱਚ ਇਤਿਹਾਸ ਨੂੰ ਸਿਰਜਿਆ ਹੈ। ਮੇਰੀ ਬੇਨਤੀ ਹੈ, ਜਿਨ੍ਹਾਂ ਨੇ ਅੱਜ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਪ੍ਰਾਪਤ ਕੀਤੀ, ਜਿਨ੍ਹਾਂ ਨੇ ਛਕਿਆ ਅੰਮ੍ਰਿਤ ਉਹ ਮੁਬਾਰਕ ਹੈ ਉਹਨਾਂ ਨੂੰ, ਤੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਹਾਲੇ ਮੌਕਾ ਹੈ। 14 ਜਨਵਰੀ ਨੂੰ ਗੁਰਦੁਆਰਾ ਸ਼੍ਰੀ ਕਲਗੀਧਰ ਆਨੰਦ ਨਗਰ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਪਹੁੰਚ ਰਹੇ ਹਨ। ਆਪ ਜੀ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਗੁਰੂ ਵਾਲੇ ਬਣੋ, ਆਪਣਾ ਜਨਮ ਸਫਲਾ ਕਰੋ ਤੇ ਬਚਨ ਸਤਿਗੁਰ ਦੇ, ਸਤਿਗੁਰ ਬਾਝੋਂ ਗੁਰੂ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਪੰਜ ਕਕਾਰਾਂ ਦੇ ਧਾਰਨੀ ਬਣੀਏ, ਨਸ਼ਿਆਂ ਨੂੰ ਛੱਡੀਏ, ਅੰਮ੍ਰਿਤਧਾਰੀ ਬਣੀਏ। ਜੇ ਅਸੀਂ ਸਾਹਿਬਜ਼ਾਦਿਆਂ ਨਾਲ ਜੇ ਇਮਾਨਦਾਰੀ ਨਾਲ ਪਿਆਰ ਕਰਦੇ ਹਾਂ, ਜੇ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਕਰਦੇ ਹਾਂ, ਤੇ ਜ਼ਰੂਰ ਅਸੀਂ ਸਿੱਖੀ ਦੇ ਵਿੱਚ ਪਰਪੱਕ ਰਹੀਏ। ਬਾਣੀ ਜ਼ਰੂਰ ਪੜ੍ਹਿਆ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹਨੀ ਹੈ। ਜਿੰਨੀ ਕੋਈ ਡਾਕਟਰ ਨਹੀਂ ਤੁਹਾਨੂੰ ਕਹਿੰਦਾ ਵੀ ਘੱਟ ਪਾਣੀ ਪੀਓ, ਹੁੰਦਾ ਕੋਈ? ਕੋਈ ਤੁਹਾਨੂੰ ਕੋਈ ਗਿਆਨੀ, ਕੋਈ ਸੰਤ, ਕੋਈ ਮਹਾਤਮਾ, ਮਹਾਂਪੁਰਸ਼ ਕੋਈ ਵੀ ਨਹੀਂ ਆਖੇਗਾ ਵੀ ਬਾਣੀ ਜਿੰਨੀ ਵੱਧ ਤੋਂ ਵੱਧ ਪੜ੍ਹੋਗੇ, ਇੱਕ ਅੰਗ ਰੋਜ਼ ਕਰੋ ਭਾਵੇਂ 4 ਸਾਲ ਵਿੱਚ ਤੁਹਾਡਾ ਸਹਿਜ ਪਾਠ ਹੋ ਜਾਏ। ਬਾਣੀ ਖੁਦ ਪੜ੍ਹੋ। ਜਦੋਂ ਅਸੀਂ ਬਾਣੀ ਨੂੰ ਖੁਦ ਪੜ੍ਹਨ ਦਾ ਯਤਨ ਕਰਾਂਗੇ, ਉਹਨੂੰ ਵਿਚਾਰਨ ਦਾ ਯਤਨ ਕਰਾਂਗੇ, ਕਮਾਉਣ ਦਾ ਯਤਨ ਕਰਾਂਗੇ, ਇੱਕੋ ਪੰਕਤੀ ਸੀ ਉਹਨਾਂ ਦੇ ਅੰਦਰ, ਫਿਰ ਅਸੀਂ ਨਹੀਂ ਕਵਾਂਗੇ ਅਸੀਂ ਬੜੇ ਦੁੱਖ ਲੱਗਦਾ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ। ਨਹੀਂ, ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਅੰਦਰ ਤਾਂ ਹਮੇਸ਼ਾ ਹੀ ਖੇੜਾ ਹੈ। ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ, ਲੱਖ ਲੱਖ ਵਾਰੀ ਪ੍ਰਣਾਮ ਹੈ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਰਦਾਰੀਆਂ ਮਾਣ ਰਹੇ ਹਾਂ। ਗੁਰ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।